Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, western road, Maur Mandi. Muslin ਦਾ ਸੂਟ, ਆਲ ਓਵਰ ਸੂਟ ਹੈ ਜੀ ਮਸਲੀਨ ਦਾ ਇਹ। ਹੈਂਡ ਵਰਕ ਦਾ ਕੰਮ ਕਢਾਈ ਦਾ ਉੱਤੇ, ਫੈਂਸੀ ਬਿਲਕੁਲ ਮਸਲੀਨ ਦਾ ਦੁਪੱਟਾ ਕੱਟ ਵਰਕ ਵਾਲਾ। ਬਾਜ਼ਾਰ 'ਚ ਵਿਕੇ 1400 ਦਾ, ਵਿਕੇ 1500 ਦਾ, ਸਾਡਾ ਰੇਟ ਹੈ 800 ਰੁਪਈਆ। 800 ਰੁਪਏ 'ਚ ਕਰਤਾ ਜੀ ਇਹ ਸੇਲ ਮੇਲੇ ਦੇ ਉੱਤੇ। ਪਹਿਲਾਂ ਸਾਡੇ ਕੋਲੇ ਵੀ ਇਹ 850 ਸੀਗਾ, ਜਿਵੇਂ ਮਿੱਲ ਤੋਂ ਮਾਲ ਲੈ ਕੇ ਹੋਰ ਰੇਟ ਘਟਾ ਕੇ 800 ਦੇ ਵਿੱਚ ਕਰਤਾ ਜੀ ਇਹ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਕੁਆਂਟੀਟੀ 'ਚ ਮਾਲ ਆ ਗਿਆ ਜੀ ਇਹਦੇ ਵਿੱਚ। ਆਹ ਦੇਖੋ ਜੀ, ਡਿਜ਼ਾਈਨ ਹੈਗਾ ਵੱਖੋ ਵੱਖਰੀ ਹੈ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ 4 ਕਲਰਾਂ 'ਚ ਮਾਲ ਆਇਆ ਹੋਇਆ ਜੀ ਇਹਦੇ ਵਿੱਚ। 800 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ ਹੈ ਇਹ। ਡਿਜ਼ਾਈਨਿੰਗ ਐਕਸਟਰਾ ਡਿਜ਼ਾਈਨਿੰਗ ਆਈ ਹੋਈ ਹੈ, ਵਧੀਆ ਸ਼ਾਨਦਾਰ ਹੈਂਡ ਵਰਕ ਦਾ ਕੰਮ ਹੈ ਨਾਲ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਬਹੁਤ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦਾ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ, 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆ ਦੇਖੋ ਡਿਜ਼ਾਈਨਿੰਗ ਕਿੰਨੇ ਸ਼ਾਨਦਾਰ ਨੇ। ਹੈਂਡ ਵਰਕ ਦਾ ਕੰਮ ਹੈ ਸਾਰਾ, ਬਰੀਕ ਕਢਾਈ ਦਾ ਕੰਮ, ਦੁਪੱਟਾ ਨਾਲ ਮਸਲੀਨ ਦਾ ਕੱਟ ਵਰਕ ਕਢਾਈ ਵਾਲਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਵਿਆਹ ਸ਼ਾਦੀਆਂ ਦੇ ਵਿੱਚ ਸਪੈਸ਼ਲ ਆਫਰ, 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ ਕਢਾਈ ਕਿੰਨੀ ਸ਼ਾਨਦਾਰ ਕਢਾਈਆਂ ਨੇ, ਅੱਡੋ ਅੱਡੀ ਕਢਾਈਆਂ ਸਾਰੀਆਂ। ਨਵੀਆਂ ਕਢਾਈਆਂ, ਬਰੀਕ ਕਢਾਈ ਦਾ ਕੰਮ ਬਿਲਕੁਲ। ਦੁਪੱਟਾ ਪੂਰਾ ਵਧੀਆ ਦੁਪੱਟਾ ਲੱਗਿਆ ਹੋਇਆ ਨਾਲ। ਸਿਰਫ 800 'ਚ ਕਰਤਾ ਜੀ ਇਹ। 800 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਰੰਗ ਤੇ ਡਿਜ਼ਾਈਨ ਤਾਂ ਇਹਦੇ ਵਿੱਚ ਬਹੁਤ ਹੀ ਕੁਆਂਟੀਟੀ 'ਚ ਮਾਲ ਆ ਗਿਆ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ ਇਹਦੇ ਵਿੱਚ ਜੀ Bhraava Di Hatti ਦੇ ਉੱਤੇ ਜੀ। ਇੱਕ ਹੋਰ ਹੈ ਇਹ ਕੁਆਲਿਟੀ ਵਿੱਚ ਮਾਲ ਹੈ ਜੀ, ਦੇਖੋ ਬਚਿੱਤਰਾ ਸਿਲਕ ਦੇ ਉੱਤੇ, ਜਿਹੜਾ ਆਮ ਮਾਰਕੀਟ ਦੇ ਵਿੱਚ ਇਹ 1400-1500 ਦਾ ਸੂਟ ਵਿਕਦਾ ਹੈਗਾ। ਰੇਟ ਇਹਦਾ ਵੀ 800 ਹੀ ਕਰਤਾ ਜੀ, 800 ਰੁਪਏ ਰੇਟ 'ਚ ਹੀ ਕਰਤਾ ਜੀ Bhraava Di Hatti ਦੇ ਉੱਤੇ ਜੀ। ਕੁਆਂਟੀਟੀ 'ਚ ਮਾਲ ਆ ਗਿਆ ਜੀ, ਇਕੱਠਾ ਮਾਲ ਬਹੁਤ ਆ ਗਿਆ ਇਹਦੇ ਵਿੱਚ। ਬਚਿੱਤਰਾ ਸਿਲਕ ਦੇ ਉੱਤੇ ਕੱਪੜਾ ਜੀ ਇਹ। ਦੁਪੱਟਾ ਦੇਖੋ ਪੂਰਾ ਸ਼ਾਨਦਾਰ ਬਣਿਆ ਹੋਇਆ ਨਾਲ ਭਾਰੀ ਇਹਦੇ। ਸਿਰਫ 800 'ਚ ਕਰਤਾ ਜੀ ਇਹ Bhraava Di Hatti ਦੇ ਉੱਤੇ।
ਡਿਜ਼ਾਈਨਿੰਗ ਦੇਖੋ ਕਿੰਨੇ ਸ਼ਾਨਦਾਰ ਹੈ ਜੀ ਡਿਜ਼ਾਈਨ ਤਾਂ, ਸਾਰਾ ਤਾਹਾਂ ਦਾ ਕਢਾਈ ਦਾ ਕੰਮ ਹੈ ਇਹਦੇ ਉੱਤੇ। ਰੇਟ 800 ਰੁਪਈਆ ਜੀ। ਦੇਖੋ ਦੁਪੱਟਾ ਸਾਰਾ ਵਧੀਆ ਸ਼ਾਨਦਾਰ ਲੱਗਿਆ ਹੋਇਆ ਨਾਲ। 800 ਰੁਪਏ ਦੇ ਵਿੱਚ ਹੈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਇਹਦੇ ਦੇਖੋ ਰੰਗ ਡਿਜ਼ਾਈਨ ਇਹਦੇ ਐਕਸਟਰਾ ਜੀ, ਸਾਰੇ ਡਿਜ਼ਾਈਨਿੰਗ ਸੋਹਣੀ ਡਿਜ਼ਾਈਨਿੰਗ ਹੈ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਡਿਜ਼ਾਈਨਿੰਗ ਹੈ ਜੀ। ਸਾਰਾ ਪੂਰਾ ਭਰਮਾ ਕੰਮ ਹੈ ਜੀ। ਦੁਪੱਟਾ ਵੀ ਫੁੱਲ ਭਾਰੀ ਹੈ ਜੀ ਨਾਲ ਇਹਦੇ ਦੇਖੋ। ਆਮ ਇਹ ਸੂਟ ਤਾਂ ਜੀ 1800-1800, 2-2000 ਦਾ ਵਿਕਦਾ ਪਿਆ ਹੈਗਾ, ਆਪਣਾ ਰੇਟ 800 ਰੁਪਏ ਜੀ ਇਹਦਾ ਵੀ। Bhraava Di Hatti ਦੇ ਉੱਤੇ ਤਾਂ ਹਰ ਇੱਕ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti, bus stand road, Maur Mandi. ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ ਜੀ।